ਨੋਕਾ ਦਾ ਕੁਤਬਾਇਤ ਜੀਣਾ ਇਹਨਾਂ ਨੇ ਕੀਤੀ ਬੜੀ ਤੇ ਫ੍ਰੀ ਚੈੱਕਅਪ ਦੂਜੀ ਗੱਲ ਸਰੋਸ਼ਣ ਪੰਜਾਬ ਚੇਅਰਮੈਨ ਹਲਕਾ ਸਾਡਾ ਮੀਡੀਆ ਦੇ ਬਹੁਤ ਬਹੁਤ ਧੰਨਵਾਦ ਜੀ ਅੱਜ ਅਸੀਂ ਹਿਆਤ ਨਗਰ ਦੇ ਪਿੰਡ ਵਿੱਚ ਪਹੁੰਚੇ ਹਾਂ ਜੀ ਮੇਰੇ ਨਾਲ ਹਲਕਾ ਇੰਚਾਰਜ ਗੁਰਦਾਸਪੁਰ ਸ਼੍ਰੀ ਰਾਮਰ ਬੈਲ ਜੀ ਨਾਲ ਪਹੁੰਚੇ ਹਾਂ ਜੀ ਬੈਲ ਸਾਹਿਬ ਦੀ ਗਵਾਹੀ ਦੇ ਵਿੱਚ ਅੱਜ ਅਸੀਂ ਇੱਥੇ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ ਜੋ ਕਿ ਵਿਕਾਸ ਕਾਰਜਾਂ ਦੇ ਕੰਮ ਨੇ ਵੱਖ-ਵੱਖਰੇ ਕੰਮ ਲਗਭਗ 2 ਕਰੋੜ ਤੇ 80 ਲੱਖ ਦੇ ਜਿਹੜੇ ਕੰਮ ਆ ਅਸੀਂ ਪਿੰਡ ਹਿਆਤ ਨਗਰ ਦੇ ਵਿੱਚ ਅੱਜ ਸ਼ੁਰੂ ਕਰਾਵਾਂਗੇ ਕਾਫੀ ਸਮੇਂ ਤੋਂ ਕਿ ਇੱਥੇ ਲੋਕ ਨੇ ਉੱਥੇ ਸੜਕਾਂ ਰੁੱਟੀਆਂ ਸੀ ਮੰਨ ਲਓ ਕਿ ਰੋਡ ਦਾ ਕੰਮ ਸੀ ਉਹਨਾਂ ਦੇ ਸੀਵਰੇਜ ਦਾ ਕੰਮ ਸੀ ਵੱਖ-ਵੱਖ ਕੰਮ ਆ ਸਮੁੱਚੀ ਪੰਚਾਇਤ ਨਾਲ ਅਸੀਂ ਮੀਟਿੰਗ ਕੀਤੀ ਸੀ ਬੈਲ ਸਾਹਿਬ ਨੇ ਮੀਟਿੰਗ ਕੀਤੀ ਸੀ ਔਰ ਇਹ ਪਹਿਲੀ ਵਾਰ ਹੀ ਹੋ ਰਿਹਾ ਇਹ ਇੰਪਰੂਵਮੈਂਟ ਟਰਸਟ ਪਿੰਡਾਂ ਦੇ ਵਿੱਚ ਆ ਕੇ ਆਪ ਖੁਦ ਆ ਕੇ ਕੰਮ ਕਰਵਾ ਰਹੀ ਹੈ ਕਿਉਂਕਿ ਇਹ ਡਿਮਾਂਡ ਪਿੰਡਾਂ ਵੱਲੋਂ ਨਹੀਂ ਸੀ ਗਈ ਕਿ ਆਈ ਇਹ ਡਿਮਾਂਡ ਇੰਪਰੂਵਮੈਂਟ ਟਰਸਟ ਨੇ ਨਾਲ ਬੈਲਸ ਆਦਿ ਨਾਲ ਮਿਲ ਕੇ ਪਿੰਡਾਂ ਨੂੰ ਆਪਣੇ ਹਾਇਤ ਨਗਰ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਕੰਮ ਦੱਸੋ ਅਸੀਂ ਆ ਤੁਹਾਡੇ ਕੰਮ ਕਰਾਉਣਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨਜ ਦੀ ਅਗਵਾਈ ਵਿੱਚ ਅਸੀਂ ਇਹ ਕੰਮ ਜੜੇ ਆ ਵਧੀਆ ਕਰਾਂਗੇ ਪਿੰਡ ਨੂੰ ਇੱਕ ਸਮਾਰਟ ਸਿਟੀ ਬਣਾ ਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਆਪਾਂ ਪਹਿਲੇ ਨੰਬਰ ਤੇ ਇਹਨੂੰ ਲੈ ਕੇ ਆਵਾਂਗੇ ਇੱਕ ਡੈਮੋ ਪੇਸ਼ ਕਰਾਂਗੇ ਇੱਕ ਚੰਗੇ ਪਿੰਡ ਦੇ ਵਿੱਚ ਇਹਨੂੰ ਲੈ ਕੇ ਆਵਾਂਗੇ ਅੱਜ ਮੇਰਾ ਜੱਦੀ ਪਿੰਡ ਆ ਪਿੰਡ ਯਾਤਨਗਰ ਔਰ ਇਹ ਸਾਡੀ ਪਰਿਵਾਰ ਦੀ ਕਰਮ ਭੂਮੀ ਵੀ ਆ ਔਰ ਇਸ ਧਰਤੀ ਨੇ ਬਹੁਤ ਕੁਝ ਪਰਿਵਾਰ ਨੂੰ ਦਿੱਤਾ ਤੇ ਮੈਂ ਸਮਝਦਾ ਵੀ ਇਹ ਤੋਂ ਬਹੁਤ ਕੁਝ ਕਿਤੋਂ ਲਿਆ ਹੋਵੇ ਉਹਨੂੰ ਵਾਪਸ ਕਰਨ ਦਾ ਵੀ ਡਿਊਟੀ ਬਣ ਜਾਂਦੀ ਆ ਮੈਂ ਅੱਜ ਦਿਲ ਦੀਆਂ ਗਰਾਈਆਂ ਤੋਂ ਲਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਔਰ ਉੱਚੇ ਤੌਰ ਤੇ ਮੇਰੇ ਨਾਲ ਆਜਾਏ ਸਾਡੇ ਇੰਪਰੂਵਮੈਂਟ ਟਰਸ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਜੀਵ ਸ਼ਰਮਾ ਜੀ ਜਿਨ੍ਹਾਂ ਨੇ ਮਾ ਸਮਝnabla ਤੰਦਈ ਦਿਖਾ ਕੇ ਹਿੰਮਤ ਕਰਕੇ ਜਿਹੜਾ ਇੰਪਰੂਵਮੈਂਟ ਟਰਸ ਦਾ ਪੈਸਾ ਉਹ ਨਗਰ ਤੋਂ ਬਾਅਦ ਇਨ੍ਹਾਂ ਦੇ ਵਿੱਚ ਉਹਨਾਂ ਦੇ ਵਿਕਾਸ ਲਈ ਖਰਚ ਕਰਨ ਦਾ ਫੈਸਲਾ ਕੀਤਾ ਔਰ ਗੁਰਦਾਸਪੁਰ ਹਲਕੇ ਦਾ ਇਹ ਪਿੰਡ ਯਾਤ ਨਗਰ ਇਹਨਾਂ ਨੇ ਅਡਾਪਟ ਕੀਤਾ ਸੀਗਾ ਔਰ ਇਹਦੇ ਤੇ ਤਕਰੀਬਨ 2 ਕਰੋੜ 81 ਲੱਖ ਰੁਪਏ ਦੇ ਅਜ ਕੰਮ ਜਿਹੜੇ ਨੇ ਉਹ ਸ਼ੁਰੂ ਕਰਵਾਉਣ ਜਾ ਰਹੇ ਆ ਔਰ ਇਹ ਕੰਮ ਐਸੇ ਨੇ ਕਿ ਜਿਹੜੇ ਹਰ ਚੀਜ਼ ਭਾਵੇਂ ਉਹ ਛੱਪੜ ਦੀ ਗੱਲ ਹੋਵੇ ਭਾਵੇਂ ਰੀਟੇਨਿੰਗ ਵਾਲ ਦੀ ਗੱਲ ਹੋਵੇ ਭਾਵੇਂ ਸਟਰੀਟ ਲਾਈਟ ਦੀ ਗੱਲ ਹੋਵੇ ਭਾਵੇਂ ਡਿਸਪੈਂਸਰੀ ਦੇ ਵਿੱਚ ਕਮਰਾ ਪਾਉਣ ਦੀ ਗੱਲ ਹੋਵੇ ਪਾਵੇ ਟਾਇਲਾਂ ਦੀ ਗੱਲ ਹੋਵੇ ਪਾਵੇ ਸਪੋਰਟਸ ਦੀ ਗੱਲ ਹੋਵੇ ਪਾਵੇ ਜਿਮ ਦੀ ਗੱਲ ਹੋਵੇ ਇੱਕ ਚਾਰੇ ਪਾਸੇ ਵਿਕਾਸ ਜਿਹੜਾ ਇਸ ਨਗਰ ਦਾ ਹੋਊਗਾ ਔਰ ਇਹ ਨਗਰ ਇਸ ਤੋਂ ਬਾਅਦ ਇੱਕ ਪਿੰਡ ਨਹੀਂ ਲੱਗੂਗਾ ਸ਼ਹਿਰ ਦਾ ਰੂਪ ਧਾਰਨ ਕਰੂਗਾ ਸੋ ਮੈਂ ਦਿਲ ਦੀਆਂ ਗਰਾਈਆਂ ਤੋਂ ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰਸਟ ਦੇ ਔਰ ਨੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇੰਪਰੂਵਮੈਂਟ ਟਰਸਟ ਨੂੰ ਇਸ ਸਮਰਥ ਬਣਾਇਆ ਕਿ ਜਿਹੜਾ ਇੰਪਰੂਵਮੈਂਟ ਟਰਸਟ ਪਿਛਲੇ ਸਾਲਾਂ ਦੇ ਵਿੱਚ 10-12 ਕਰੋੜ ਰੁਪਏ ਤੱਕ ਦਾ ਸੀਮਤ ਰਹਿ ਗਿਆ ਸੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਪਾਰਦਰਸ਼ਤਾ ਨਾਲ ਇਮਾਨਦਾਰੀ ਨਾਲ ਕੰਮ ਕਰਕੇ ਉਹ ਇੰਪਰੂਵਮੈਂਟ ਫੰਡ 100 ਕਰੋੜ ਦਾ ਬਣਿਆ ਔਰ ਉਹਦੇ ਵਿੱਚੋਂ ਅੱਜ 2 ਕਰੋੜ 81 ਲੱਖ ਰੁਪਈਆ ਹਜ਼ਾਰ ਨਗਰ ਦੇ ਵਿੱਚ ਲੱਗਣ ਜਾ ਰਿਹਾ ਸੋ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਅ ਆਇਆ ਸੀਗਾ ਅੱਜ ਉਹ ਬਦਲਾਅ ਜਿਹੜਾ ਉਹ ਸਾਹਮਣੇ ਨਜ਼ਰ ਆਉਣਾ ਸ਼ੁਰੂ ਹੋ ਗਿਆ ਕਦੇ ਇਹੋ ਜਿਹੀਆਂ ਗੱਲਾਂ ਉਹਿਆਂ ਨਹੀਂ ਸੀ ਗਿਆ ਜਿਹੜੀਆਂ ਅੱਜ ਸਰਕਾਰ ਜਿਹੜੀ ਆ ਕਰ ਰਹੀ ਆ ਸੋ ਇਹ ਜਿਹੜਾ ਕੰਮ ਅੱਜ ਤੋਂ ਸ਼ੁਰੂ ਹੋਊਗਾ ਮੇਰੇ ਨਾਲ ਇੰਪਰੂਵਮੈਂਟ ਦਸ ਦੇ ਅਫਸਰ ਸਾਹਿਬਾਨ ਵੀ ਨੇ ਔਰ ਇਸ ਨਗਰ ਦੇ ਸਰਪੰਚ ਸਾਹਿਬ ਅਨੰਕਾਰ ਸਿੰਘ ਜੀ ਔਰ ਮੈਂਬਰ ਸਾਹਿਬਾਨ ਔਰ ਮੇਰੇ ਸਾਰੇ ਇਲਾਕਾ ਵਾਸੀ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਚੇਅਰਮੈਨ ਸਾਹਿਬ ਵੀ ਜਿੰਨੇ ਵੀ ਆਪਣੇ ਕੰਮ ਕਰਨ ਵਾਲੀ ਐਗਜ਼ੀਕਿਊਟਿਵ ਏਜੰਸੀਜ਼ ਨੇ ਉਹਨਾਂ ਨੂੰ ਤੰਦ ਦੇ ਨਾਲ ਇਹ ਹਦਾਇਤਾਂ ਦੇ ਦਿਓ ਵੀ ਕੰਮ ਮਿਆਰੀ ਹੋਵੇ ਕੰਮ ਵਧੀਆ ਹੋਵੇ ਔਰ ਸਮੇਂ ਸਿਰ ਉਹ ਕੰਮ ਜਿਹੜਾ ਉਹ ਕੰਪਲੀਟ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਉਹਦੀ ਜਿਹੜੀ ਸਹੂਲਤ ਆ ਮਿਲ ਸਕੇ